Ki Haal Hai Mere Shehar Da, ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 29 ਜਨਵਰੀ 2026 ਤੇ ਟਾਈਮ 1 ਵਜਣ ਦੇ ਵਿੱਚ 1-2 ਮਿੰਟ ਰਹਿੰਦੇ ਨੇ। ਬਠਿੰਡਾ ਤੋਂ ਮੇਰਾ ਖਿਆਲ ਥੋੜ੍ਹੀ ਦੂਰੀ ਹੈ ਭੁੱਚੋ, 13, 14, 15 ਕਿਲੋਮੀਟਰ। ਤੇ ਅੱਜ ਭੁੱਚੋ ਦੇ ਵਿੱਚ ਦੀ ਟੱਪਣਾ ਹੋਇਆ ਤੇ ਮੈਂ ਕਿਹਾ ਤੁਹਾਨੂੰ ਮੈਂ ਦਿਖਾ ਦਿਆਂ। ਇਹ ਭੁੱਚੋ ਕੈਂਚੀਆਂ ਤੋਂ ਜਦੋਂ ਭੁੱਚੋ ਬੱਸ ਸਟੈਂਡ ਵਾਲੇ ਪਾਸੇ ਜਾਂਦੇ ਆ ਤਾਂ ਇਸ ਰੋਡ ਦੇ ਹਾਲਾਤ ਥੋੜ੍ਹੀ ਦੇਰ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਏ ਸੀ, ਥੋੜ੍ਹਾ ਅੱਗੇ ਸੀ ਉਹ, ਪਰ ਇੱਥੇ ਦੇ ਹਾਲਾਤ ਜਿਹੜੇ ਨੇ ਇਹ ਵੀ ਬੁਰੇ ਹੀ ਨੇ, ਜਿਹੜੇ ਮੈਂ ਤੁਹਾਨੂੰ ਦਿਖਾਣਾ ਚਾਹੁੰਦਾ, ਕਿਉਂਕਿ ਇੱਥੋਂ ਲੋਕਾਂ ਨੇ ਟੱਪਣਾ ਜਦੋਂ, ਕਿਉਂਕਿ ਮੇਨ ਸੜਕ ਹੈ। ਆਹ ਦੇਖੋ ਤੁਸੀਂ, ਆਹ ਵੇਖਿਓ, ਕਿਉਂਕਿ ਇਹ ਹੁਣੇ ਗੱਡੀਆਂ ਦਾ ਬ੍ਰੇਕ ਵੱਜੇ ਤਾਂ ਸਲਿੱਪਰੀ ਹੈ। ਸਲਿੱਪਰੀ ਦੀ ਵਜ੍ਹਾ ਕੀ ਹੈ, ਉਹ ਤੁਹਾਨੂੰ ਮੈਂ ਦੱਸਦਾ। ਆਹ ਬਜਰੀ, ਆਹ ਸਾਰੀ ਜੇ ਤੁਸੀਂ ਨੇੜਿਓਂ ਦੇਖੋਗੇ, ਆਹ ਸਾਰੀ ਬਜਰੀ ਹੈ। ਕੋਈ ਵੀ ਸਕੂਟਰ, ਮੋਟਰਸਾਈਕਲ ਕੁਝ ਵੀ ਹੈ ਨਾ, ਉਹ ਇਹਦੇ ਤੋਂ ਜਦੋਂ ਟੱਪਦਾ ਤਾਂ ਸਲਿੱਪ ਕਰਦਾ। ਆਹ ਇੱਥੋਂ ਰੋਡ ਹੁਣ ਆਪ ਦੇਖਿਓ ਬੱਸ ਕਿੱਦਾਂ ਜਾ ਰਹੀ ਹੈ। ਬੱਸ ਦੇ ਹਾਲਾਤ ਦੇਖੋ ਤੁਸੀਂ, ਓ ਮਾਈ ਗੌਡ, ਕਿੰਨੀ ਵਿੰਗੀ ਹੋਈ। ਤੇ ਜੇ ਕਾਰ ਥੋੜ੍ਹੀ ਜਿਹੀ ਇੱਧਰ ਨੂੰ ਹੁੰਦੀ ਤੇ ਸ਼੍ਰੀਮਾਨ ਹੋਣਾ ਇਹ ਸੀਗਾ ਵੀ ਇਹਦੇ ਨਾਲ ਖਹਿ ਕੇ ਜਾਂਦੀ। ਇਹ ਹਾਲਾਤ ਤੁਸੀਂ ਵੇਖ ਲਓ ਵੀ ਇਹ ਨੇ ਇਸ ਸੜਕ ਦੇ। ਥੋੜ੍ਹਾ ਨੇੜਿਓਂ ਜੇ ਦੇਖੋ, ਆਹ ਦਿਖਾਵਾਂ ਮੈਂ ਤੁਹਾਨੂੰ ਸਾਰਾ। ਆਹ ਵੇਖੋ ਹੁਣ ਕਿੱਦਾਂ ਇੱਥੋਂ ਕਿੰਨਾ ਟ੍ਰੈਫਿਕ ਵੀ ਜਾਮ ਹੁੰਦਾ ਸਿਰਫ ਇਸੇ ਵਜ੍ਹਾ ਕਾਰਨ। ਆਹ ਦੇਖੋ, ਇਹ ਭੁੱਚੋ ਦੇ ਮੇਨ ਸੜਕ ਹੈ, ਜਾਮ ਲੱਗ ਜਾਂਦਾ ਤੇ ਹਾਲਾਤ ਇਹ ਨੇ, ਕਿੰਨੀ ਦੇਰ ਹੋ ਗਈ ਇਸ ਸੜਕ ਨੂੰ ਇਦਾਂ ਹੀ ਖਰਾਬ ਨੂੰ। ਆਹ ਦੇਖੋ ਕਿੱਦਾਂ ਡਿੱਕ ਡੋਲੇ ਖਾਂਦੀਆਂ ਜਾਂਦੀਆਂ ਸਕੂਟਰੀਆਂ ਵੀ, ਬੱਸਾਂ ਵੀ, ਕਾਰਾਂ ਵੀ, ਹੈਂ। ਹਾਂ, ਤਾਂ ਇਹਦੇ ਨਾਲ ਗੱਡੀਆਂ ਦਾ ਵੀ ਨੁਕਸਾਨ, ਕਿਉਂਕਿ ਆਬਵੀਅਸ ਹੈ ਨਾ, ਸ਼ੌਕਰ ਵੀ ਖਰਾਬ ਹੁੰਦੇ ਨੇ, ਚਿਮਟੇ ਵੀ ਟੁੱਟਦੇ ਨੇ, ਕਮਾਨੀਆਂ ਟੁੱਟਦੀਆਂ। ਇਹ ਆਹ ਦੇਖੋ, ਜੇ ਮੈਂ ਤੁਹਾਨੂੰ ਦਿਖਾਵਾਂ, ਕਿਉਂਕਿ ਦਿਖਾਉਣ ਦਾ ਵੇਲਾ ਹੀ ਹੈ ਨਹੀਂ, ਕਿਉਂਕਿ ਗੱਡੀਆਂ ਇੱਥੋਂ ਟੱਪਦੀਆਂ ਨੇ, ਕਿਉਂਕਿ ਮੇਨ ਰੋਡ ਹੈ। ਕੋਈ ਜਗ੍ਹਾ ਮਿਲੇ ਤਾਂ ਮੈਂ ਤੁਹਾਨੂੰ ਦਿਖਾਵਾਂ ਵੀ ਕਿੱਡੇ ਬੁਰੇ ਹਾਲਾਤ ਨੇ ਇੱਥੋਂ ਦੇ ਭੁੱਚੋ ਦੀ ਐਂਟਰੈਂਸ ਤੇ। ਆਹ ਦੇਖ ਲਓ, ਆਹ ਸਾਰਾ ਇਹ ਦੇਖਿਓ ਇੱਥੋਂ ਕਿੰਨਾ ਬੁਰਾ ਹਾਲ ਹੈ। ਇਹ ਆਪਾਂ ਇਸ ਟਾਈਮ ਭੁੱਚੋ ਦੇ ਵਿੱਚ ਆ, ਬਠਿੰਡਾ ਦੇ ਨਾਲ ਹੀ ਹੈ ਭੁੱਚੋ ਮੰਡੀ, ਉਹਦੀ ਐਂਟਰੈਂਸ ਹੈ ਇਹ ਭਾਜੀ। ਔਰ ਆਹ ਹੁਣ ਤੁਸੀਂ ਵੇਖਿਓ ਸਕੂਲ ਦੀਆਂ ਬੱਸਾਂ ਕਿਵੇਂ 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 ਵਿੰਗੀਆਂ ਹੋਈਆਂ। ਹਾਂ, ਜੇ ਮੋਟਰਸਾਈਕਲ ਵੀ ਆਉਂਦਾ ਤੇ ਆਹ ਦੇਖਿਓ, ਇਹ ਹਾਲਾਤ ਹੈ। ਕੋਈ ਬਜ਼ੁਰਗ ਆਉਂਦਾ, ਕੋਈ ਬੱਚੇ ਆਉਂਦੇ ਨੇ, ਸਾਡੀਆਂ ਧੀਆਂ ਭੈਣਾਂ ਸਕੂਟਰੀ ਚਲਾਉਂਦੀਆਂ, ਬੱਚੇ ਚਲਾਉਂਦੇ ਆ। ਤਾਂ ਇੱਥੋਂ ਹੁਣ ਆਹ ਉਖਲੀਆਂ ਦੇਖੋ ਤੁਸੀਂ, ਤੇ ਮਾਈ ਗੌਡ, ਕਿੰਨਾ ਬਚ ਕੇ ਲੰਘਣਾ ਪੈਂਦਾ। ਆਹ ਦੇਖਿਓ, ਆਹ ਹਾਲ ਕਿੰਨਾ ਜ਼ਿਆਦਾ ਇਹਦਾ ਬੁਰਾ ਹਾਲ ਹੈ, ਪਰ ਕੋਈ ਮੈਨੂੰ ਲੱਗਦਾ ਹੈ ਵੀ ਇਹਦੀ ਕੋਈ ਸੁਣਵਾਈ ਨਹੀਂ ਹੁੰਦੀ ਹੋਣੀ। ਬਾਕੀ ਮੇਰਾ ਮਕਸਦ ਤਾਂ ਹਮੇਸ਼ਾ ਹਾਲਾਤ ਦਿਖਾਣੇ ਹੁੰਦੇ ਆ ਵੀ ਇੱਥੋਂ ਦੇ ਹਾਲਾਤ ਹੈ ਜਿਹੜੇ ਅੱਜ ਭੁੱਚੋ ਦੇ ਸੀਗੇ, ਤਾਂ ਮੈਂ ਕਿਹਾ ਚਲੋ ਤੁਹਾਨੂੰ ਮੈਂ ਭੁੱਚੋ ਦੇ ਹਾਲਾਤ ਦਿਖਾ ਦਿਆਂ ਵੀ ਭੁੱਚੋ ਮੰਡੀ ਦੇ ਐਂਟਰੈਂਸ, ਹਾਲੇ ਤਾਂ ਅੰਦਰ ਆਪਾਂ ਗਏ ਨਹੀਂ, ਇਹ ਤਾਂ ਬਾਹਰਲੇ ਬਾਹਰਲੇ ਹਾਲਾਤ ਨੇ ਜਿਹੜੇ ਤੁਹਾਨੂੰ ਮੈਂ ਦਿਖਾ ਰਿਹਾ ਵੀ ਕੀ ਹਾਲਾਤ ਇੱਥੋਂ ਦੇ ਆ। ਮੁੰਡੇ ਦੋ ਖੜੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਪੁੱਛ ਲੈਂਦੇ ਆ ਵੀ ਇਹ ਕਿੰਨੀ ਦੇਰ ਤੋਂ ਹੈ ਤੇ ਠੀਕ ਕਿਉਂ ਨਹੀਂ ਹੁੰਦਾ। ਸਿੰਘ ਸਾਹਿਬ, ਇੱਥੇ ਹੀ ਹੁੰਦੇ ਹੋ ਤੁਸੀਂ? ਆਹ ਰੋਡ ਬਾਰੇ ਥੋੜਾ ਚਾਨਣਾ ਪਾਓ, ਇਹ ਕਦੋਂ ਕੁ ਤੋਂ ਖਰਾਬ ਹੈ ਛੋਟੇ ਵੀਰ?
6 ਮਹੀਨੇ ਹੋ ਗਏ ਜੀ।
ਹੈ?
6 ਮਹੀਨੇ ਹੋ ਗਏ ਜੀ।
6 ਮਹੀਨੇ?
ਹਾਂ ਜੀ।
ਇਦਾਂ ਹੀ ਹੈ?
ਇਦਾਂ ਹੀ ਹੈ ਜੀ।
ਕਾਰਨ ਕੀ ਹੈ, ਠੀਕ ਕਿਉਂ ਨਹੀਂ ਹੁੰਦਾ?
ਕਾਰਨ ਬਸ ਲੋਡ ਕਰ ਜਾਂਦੇ ਆ ਜੀ, ਬਸ ਫੇਰ ਆਈਂ ਹੋ ਜਾਂਦਾ ਜੀ।
ਲੋਡ ਕਿਵੇਂ ਕਰਕੇ ਜਾਂਦੇ?
ਵਾਹ ਬੱਜਰੀ ਪਾ ਜਾਂਦੇ ਆ ਜੀ।
ਬੱਜਰੀ ਮੈਨੂੰ ਤਾਂ ਲੱਗਦੀ ਨਹੀਂ ਕੋਈ ਬੱਜਰੀ ਇੱਥੇ ਪਈ ਹੈ, ਤਾਂ ਬੁਰਾ ਹਾਲ।
ਆਇਆ ਜਦੋਂ ਭਗਵੰਤ ਮਾਨ ਆਇਆ ਸੀ ਮੈਂ, ਹਨਾ? ਉਦੋਂ ਪਾਈ ਆ ਇਹ ਉੱਥੋਂ ਮੂਹਰੋਂ ਪੱਟ ਕੇ ਜਦੋਂ ਭਗਵੰਤ ਮਾਨ ਆਇਆ ਸੀਗਾ।
ਅੱਛਾ।
ਉਦੋਂ ਬਾਅਦ ਫੇਰ ਉਹੀ ਹਾਲ ਆ। ਇੱਕ ਮੁੰਡੇ ਦਾ ਇੱਥੇ ਐਕਸੀਡੈਂਟ ਹੋਇਆ ਸੀਗਾ ਰਾਤ ਦੇ, ਮਤਲਬ ਹਨੇਰੇ ਜਲਦੀ ਆ ਰਿਹਾ ਸੀ ਕਿਤੇ, ਤੇ ਉਹਨੂੰ ਕੀ ਪਤਾ ਵੀ ਇੱਥੇ ਆਹ ਹਾਲ ਆ। ਤੇ ਕਈ ਹਾਦਸੇ ਬਹੁਤ ਹੋ ਗਏ ਜੀ, ਜਦੋਂ ਹੁਣ ਪਾਣੀ ਖੜ ਜਾਂਦਾ ਬਾਹਲਾ ਬੁਰਾ ਹਾਲ ਆ ਇੱਥੇ।
ਡਿੱਗਦੇ ਲੋਕ?
ਹਾਂ, ਇੱਕ ਦੋ ਵਾਰੀ ਤਾਂ ਮੈਂ ਆਪ ਰੇਹੜੀ ਚਲਾਉਣੇ ਆ ਸੀ ਮੋਟਰਸਾਈਕਲ ਵਾਲੀ, ਉਹਦੇ ਨਾਲ ਇੱਕ ਦੋ ਵਾਰੀ ਡਲੇ ਪਾਏ ਇਹਦੇ ਚ ਅਸੀਂ ਤੇ, ਪਰ ਪਾਣੀ ਤੈਨੂੰ ਪਤਾ ਕਿੰਨਾ ਟਾਈਮ ਕੱਟਦਾ ਹੈਗਾ।
ਆਹ ਦੇਖੋ ਤੁਸੀਂ, ਇਹ ਇਹਨਾਂ ਦੀ ਗੱਲ ਸੁਣੀ, ਐਕਸੀਡੈਂਟ ਹੋਇਆ ਤੇ ਕਿੱਡਾ ਬੁਰਾ ਹਾਲ ਹੈ ਇਸ ਭੁੱਚੋ ਮੰਡੀ ਦੇ ਵਿੱਚ।
ਧਿਆਨ ਤਾਂ ਮਾਰਨਾ।
ਜੀ ਬਿਲਕੁਲ ਬਿਲਕੁਲ ਧਿਆਨ ਮਾਰਨਾ ਚਾਹੀਦਾ, ਤੁਹਾਨੂੰ ਮੈਂ ਇਹੀ ਦਿਖਾ ਰਿਹਾ ਹੈ।
ਐਮਐਲਏ ਵੀ ਰੋਜ਼ ਟੱਪਦਾ ਇੱਥੋਂ ਦੀ ਜੀ।
ਅੱਛਾ, ਐਮਐਲਏ ਸਾਹਿਬ ਰੋਜ਼ ਟੱਪਦੇ ਇੱਥੋਂ?
ਹਾਂ ਜੀ।
ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਐਡੇ ਐਡੇ ਖੱਡੇ ਨੇ?
ਕੀ ਕਹਿ ਸਕਦੇ ਹੁਣ ਜੀ, ਉਹਨਾਂ ਨੂੰ ਪਤਾ ਲੱਗਦਾ ਹੀ ਹੈ ਜੀ।
ਪਤਾ ਲੱਗਦਾ ਪਰ ਕਰਦੇ ਠੀਕ ਕੁਛ ਨਹੀਂ, ਇਹੀ ਪ੍ਰੋਬਲਮ ਹੈ। ਤੁਹਾਨੂੰ ਮੈਂ ਦਿਖਾ ਦਿਆਂ ਵੀ ਆਹ ਦੇਖੋ ਯਾਰ, ਸਾਰਾ ਹੀ ਹੈ ਇਧਰੋਂ ਸਾਰਾ ਦੇਖੋ ਤੁਸੀਂ, ਦੇਖੋ ਗੱਡੀਆਂ ਕਿੱਦਾਂ ਆ ਰਹੀਆਂ। ਇਹ ਸਾਰੀ
ਬੁਰਾ ਹਾਲ ਆ ਜੀ, ਸਾਰੀ ਸੜਕ ਦਾ ਮੰਡੀ ਤੀਕਰ ਹੀ ਬੁਰਾ ਹਾਲ ਆ ਜੀ। ਹਾਂ, ਮੋਟਰਸਾਈਕਲ ਵਾਲੀ ਵੀ ਹੈ ਨਹੀਂ ਗੀ ਸੜਕ।
ਸਾਰੀ ਸੜਕ ਦਾ ਬੁਰਾ ਹਾਲ ਆ। ਇੱਥੋਂ ਦੇਖੋ, ਤੁਹਾਨੂੰ ਮੈਂ ਦਿਖਾਵਾਂ ਹੁਣ। ਇਹ ਦੇਖੋ ਤੁਸੀਂ ਕਿੱਦਾਂ ਲੋਕੀ ਇੱਥੋਂ ਟੱਪ ਰਹੇ ਨੇ, ਪਰ ਮੈਂ ਤੁਹਾਨੂੰ ਨਾਲ ਹੀ ਦਿਖਾਵਾਂ। ਆ ਦੇਖਿਓ, ਆ ਦੇਖੋ, ਆ ਸਾਰਾ ਕਿੰਨੀ ਬਜਰੀ ਹੈ ਇੱਧਰੋਂ। ਆ ਦੇਖੋ, ਇੱਧਰ ਦਿਖਾਓ। ਆ ਦੇਖੋ ਹੁਣ ਕਿਸ ਤਰੀਕੇ ਨਾਲ ਕੋਈ ਟੱਪੇ ਇੱਥੋਂ, ਕਿਉਂਕਿ ਬੁਰੇ ਹਾਲਾਤ ਨੇ। ਸੋ ਪਤਾ ਨਹੀਂ ਪ੍ਰਸ਼ਾਸਨ ਧਿਆਨ ਕਿਉਂ ਨਹੀਂ ਦਿੰਦਾ। ਹਰ ਗੱਲਾਂ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ, ਦੇਖਣਾ ਚਾਹੀਦਾ ਵੀ ਹਾਂ ਯਾਰ ਅਸੀਂ ਦੇਖ ਕਰਨਾ ਹੈ ਕਿ ਨਹੀਂ ਕਰਨਾ। ਪਰ ਜੇ ਕਹਿੰਦੇ ਨੇ ਵੀ ਇੱਥੋਂ ਸਰਪੰਚ ਸਾਹਿਬ, ਆਪਣਾ ਐਮਐਲਏ ਸਾਹਿਬ ਵੀ ਟੱਪਦੇ ਨੇ, ਤੇ ਕੀ ਗੱਲ ਉਹਨਾਂ ਦੀ ਨਿਗਾਹ ਨਹੀਂ ਜਾਂਦੀ ਵੀ ਭਾਈ ਇੱਥੇ ਹਾਲਾਤ ਜਿਹੜੇ ਨੇ ਇਹ ਹੋਏ ਪਏ ਨੇ, ਕਿੰਨੀਆਂ ਕਿੰਨੇ ਔਖੇ ਜਾਂਦੇ ਨੇ ਇਹ ਲੋਕ। ਬਹੁਤ ਜ਼ਿਆਦਾ ਬੁਰਾ ਹਾਲ ਹੈ। ਮੈਂ ਇਹੀ ਦੇਖ ਰਿਹਾ ਵੀ ਇਹ ਸੜਕ, ਇੱਧਰੋਂ ਵੀ ਆ ਜਾਓ, ਅੱਗੋਂ ਵੀ ਆ ਜਾਓ ਥੋੜਾ ਜਿਹਾ, ਮੈਂ ਤੁਹਾਨੂੰ ਅੱਗੋਂ ਵੀ ਦਿਖਾ ਦਿਆਂ। ਆਹ ਪਾਣੀ ਦੇ ਹਾਲ ਦੇਖ ਲਓ ਇੱਧਰ।
ਠੀਕ ਹੈ, ਇੱਥੇ ਪਾਣੀ ਖੜ੍ਹਾ, ਇੱਧਰੋਂ ਆਹ ਸੜਕ, ਪਤਾ ਨਹੀਂ ਕਿੰਨੇ ਲੋਕ ਡਿੱਗਦੇ ਹੋਣਗੇ ਇੱਥੇ। ਆਹ ਦੇਖੋ, ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹਨੂੰ ਅਸੀਂ ਇਗਨੋਰ ਕਰਦੇ ਆ, ਇਹ ਵੱਡੀਆਂ ਬਣ ਜਾਂਦੀਆਂ। ਆਹ ਦੇਖੋ, ਆਹ ਉਖਲੀਆਂ ਦਿਖਾਓ, ਛੋਟੇ ਛੋਟੇ ਟੋਏ। ਇਹ ਭੁੱਚੋ ਮੰਡੀ ਦੀ ਮੇਨ ਰੋਡ ਹੈ, ਦੇਖ ਰਹੇ ਹੋ, ਸਾਰਾ ਹੀ ਬੁਰਾ ਹਾਲ ਹੈ। ਆ ਜਾਓ, ਹੁਣ ਆਹ ਤੁਹਾਨੂੰ ਮੈਂ ਦਿਖਾਵਾਂ, ਇੱਧਰ ਦੇਖੀ ਚਲੋ ਇੱਕ ਵਾਰੀ। ਆਹ ਦੇਖ ਲਓ, ਕਿੱਥੇ ਕਿੱਥੇ ਦੇਖੋਗੇ ਤੁਸੀਂ। ਹੁਣ ਆਹ ਇੱਕ ਸੀਵਰੇਜ ਦਾ ਢੱਕਣ ਹੈ, ਇਹ ਵੀ ਤੁਹਾਨੂੰ ਮੈਂ ਦਿਖਾ ਦਿਆਂ, ਇਹ ਨੀਵਾਂ ਕਿੰਨਾ ਹੈ। ਆਹ ਦੇਖੋ, 3 ਇੰਚ ਦਾ ਫਰਕ ਹੈ ਘੱਟੋ ਘੱਟ। ਤਾਰਾਂ ਇਹਦੀਆਂ ਬਾਹਰ ਆ ਗਈਆਂ, ਆ ਗਈਆਂ ਨਾ, ਆਹ ਦੇਖੋ ਤਾਰਾਂ ਬਾਹਰ ਆ ਗਈਆਂ ਨਾ, ਆਹ ਸਾਰੀ ਦਾ, ਆਹ ਸੀਵਰੇਜ ਦਾ ਢੱਕਣ ਬਾਹਰ। ਮਤਲਬ ਕੁੱਲ ਮਿਲਾ ਕੇ ਜੇ ਤੁਸੀਂ ਦੇਖੋਗੇ, ਕੈਂਚੀਆਂ ਤੋਂ ਲੱਗ ਜਾਓ, ਹਾਂ, ਬੱਸ ਸਟੈਂਡ ਤੱਕ ਜਦੋਂ ਆਪਾਂ ਜਾਂਦੇ ਹਾਂ, ਤੁਸੀਂ ਆਪ ਹੀ ਕਮੈਂਟ ਕਰਕੇ ਭੁੱਚੋ ਵਾਲੇ ਦੱਸਿਓ, ਜਾਂ ਜਿਹੜੇ ਬੰਦੇ ਐਂਟਰ ਕਰਦੇ ਨੇ ਭੁੱਚੋ ਦੇ ਵਿੱਚ ਜਾਂ ਭੁੱਚੋ ਦੇ ਵਿੱਚੋਂ ਬਾਈਪਾਸ ਤੋਂ ਹੋ ਕੇ ਜਿਹੜੇ ਲੰਘਦੇ ਨੇ, ਉਹਨਾਂ ਨੂੰ ਪਤਾ ਹੋਊਗਾ ਵੀ ਇਸ ਰੋਡ ਦਾ ਕਿੰਨੀ ਦੇਰ ਤੋਂ ਕਿੰਨਾ ਜ਼ਿਆਦਾ ਬੁਰਾ ਹਾਲ ਹੈ। ਤੇ ਜੇ ਤੁਸੀਂ ਅਫਸਰਾਂ ਨੂੰ ਕਹਿੰਦੇ ਹੋ, ਉਹਨਾਂ ਦੇ ਕੀ ਜਵਾਬ ਹੁੰਦੇ ਨੇ, ਇਹ ਵੀ ਜ਼ਰੂਰ ਦੱਸਿਓ। ਮਕਸਦ ਸਾਡਾ ਮੇਰਾ ਇਹ ਹੁੰਦਾ ਦਿਖਾਣਾ ਕਿ ਤੁਹਾਨੂੰ ਮੈਂ ਦਿਖਾਵਾਂ ਵੀ ਇਹ ਹਾਲਾਤ ਨੇ ਇਸ ਸੜਕ ਦੇ, ਜਿਹੜਾ ਬਹੁਤ ਔਖਾ ਕਰਦਾ। ਇੱਕ ਵਾਰੀ ਤੁਹਾਨੂੰ ਮੈਂ ਜਾਂਦਾ ਹੋਇਆ ਫਿਰ ਇੱਧਰੋਂ ਦਿਖਾ ਦਿਆਂ, ਆਜੋ। ਆਹ ਸਾਰਾ ਦੇਖੋ, ਦੇਖ ਰਹੇ ਹੋ ਤੁਸੀਂ। ਬਸ ਜੇ ਲੋਕ ਦੇਖ ਰਹੇ ਨੇ ਤਾਂ ਪ੍ਰਸ਼ਾਸਨ ਤੱਕ ਵੀ ਗੱਲ ਪਹੁੰਚੇਗੀ। ਜਦੋਂ ਪ੍ਰਸ਼ਾਸਨ ਤੱਕ ਗੱਲ ਪਹੁੰਚੇਗੀ, ਫੇਰ ਹੀ ਕੁਝ ਹੋਏਗਾ। ਤੇ ਮੇਰੀ ਇੱਕ ਰਿਕੁਐਸਟ ਹੈ ਭੁੱਚੋ ਵਾਸੀਆਂ ਨੂੰ, ਖਾਸ ਕਰ ਜਿਨ੍ਹਾਂ ਨੇ ਇੱਥੋਂ ਦੀ ਟੱਪਣਾ ਰੋਜ਼, ਕਿਉਂਕਿ ਮੇਨ ਐਂਟਰੈਂਸ ਹੀ ਇਹ ਹੈ ਭੁੱਚੋ ਦੀ, ਹੋਰ ਕੁਝ ਹੈ ਨਹੀਂ, ਤਾਂ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਇੱਧਰਲੇ ਪਾਸੇ ਵੀ। ਹਾਂ, ਆਹ ਦੇਖਿਓ, ਇੱਧਰ ਆ ਜਾਓ, ਆਹ ਵੀ ਦੇਖ ਲਓ, ਇਹ ਆਹ ਗੰਦਗੀ ਦਾ ਆਲਮ ਦੇਖੋ ਇੱਥੇ, ਦੇਖ, ਇਹ ਗੰਦਗੀ ਦਾ ਆਲਮ ਹੈ ਸਰ, ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ ਬ੍ਰਦਰ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਇਹ ਹੋਣਾ ਚਾਹੀਦਾ ਹੈ। ਮਕਸਦ ਮੈਂ ਇਹੀ ਸੀ ਫਰੈਂਕਲੀ ਕਿ ਟੱਪਿਆ ਸੀ ਤਾਂ ਮੈਂ ਕਿਹਾ ਚਲੋ ਤੁਹਾਨੂੰ ਮੈਂ ਭੁੱਚੋ ਦੇ ਹਾਲਾਤ ਵੀ ਜਿਹੜੇ ਨੇ ਉਹ ਦਿਖਾਉਂਦਾ ਜਾਵਾਂ। ਕਰੋ ਕਮੈਂਟ, ਦੱਸੋ ਭੁੱਚੋ ਦੇ ਵਿੱਚ ਹੋਰ ਕਿੱਥੇ ਕਿੱਥੇ ਕੀ ਕੀ ਬੁਰੇ ਹਾਲਾਤ ਨੇ, ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।